ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਨਵਾਂ ਸਵੇਰਾ ਤੁਹਾਡੇ ਲਈ ਨਵੀਆਂ ਖੁਸ਼ੀਆਂ ਤੇ ਉਮੀਦਾਂ ਲੈ ਕੇ ਆਵੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਰਹੂਗੀ ਇਹ ਵੀ ਲੇਟੈਸਟ ਹੈ। ਤੁਹਾਨੂੰ ਐਦਾਂ ਦੀਆਂ ਲੇਟੈਸਟ ਚੀਜ਼ਾਂ ਤੇ ਬਹੁਤ ਹੀ ਜ਼ਿਆਦੀਆਂ ਐਦਾਂ ਦੀਆਂ ਯੂਨੀਕ ਜਿਹੀਆਂ ਚੀਜ਼ਾਂ ਤੇ ਲੇਟੈਸਟ ਚੀਜ਼ਾਂ ਤੁਹਾਨੂੰ ਸਿਰਫ ਤੁਹਾਡੇ ਆਪਣੇ ਬੁਟੀਕ Gurmehar boutique ਤੋਂ ਮਿਲਣਗੇ ਜੀ। ਤੇ ਬਹੁਤ ਜ਼ਿਆਦਾ ਵਧੀਆ ਆਪਾਂ ਜਿਹੜੇ ਬੈਂਬਰ ਦੇ ਵਿੱਚ, ਬੈਂਬਰ ਜਿਉਰਜਟ ਦੇ ਵਿੱਚ ਸਟੱਫ ਲੈ ਕੇ ਆਏ ਆ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੋਹਣਾ ਤੇ ਸੌਫਟ ਸਟੱਫ ਰਹੂਗਾ ਜੀ ਬੈਂਬਰ ਦਾ, ਪਿਓਰ ਬੈਂਬਰ ਜਿਉਰਜਟ ਦਾ। ਬੈ ਇਹਨਾਂ ਦੀ ਫਿਟਿੰਗ ਬਹੁਤ ਸੋਹਣੀ ਬਣਦੀ ਹੈ। ਇਹ ਸੂਟਾਂ ਦੀ ਇਹ ਖਾਸੀਅਤ ਹੈ ਕਿ ਇਹਨਾਂ ਦੇ ਵਿੱਚ ਨਾ ਫਿਟਿੰਗ ਬਹੁਤ ਪ੍ਰੋਪਰ ਆਉਂਦੀ ਹੈ। ਜਿਹੜੀਆਂ ਮੇਰੇ ਵਰਗੀਆਂ ਭੈਣਾਂ ਕਹਿੰਦੇ ਨੇ ਜੀ ਅਸੀਂ ਹੈਲਦੀ ਹਾਂ, ਉਹਨਾਂ ਨੂੰ ਬਹੁਤ ਵਧੀਆ ਹੈਗਾ। ਇੱਕ ਤਾਂ ਇਹ ਲਾਈਟ weight ਬਹੁਤ ਹੁੰਦਾ ਹੈਗਾ, ਉੱਤੋਂ ਇਹਨਾਂ ਦੀ ਫਿਟਿੰਗ ਜ਼ਿਆਦਾ ਅੱਛੀ ਬਣਦੀ ਹੈ। SK ਦਾ ਰਹੂਗਾ ਜੀ, ਇਸ ਵਾਰ SK ਵਾਲਿਆਂ ਨੇ ਵੀ ਧੂਮਾਂ ਪਾਈਆਂ ਹੋਈਆਂ ਨੇ, ਬਹੁਤ ਜ਼ਿਆਦਾ ਵਧੀਆ ਤੇ ਸਟੱਫ ਬਹੁਤ ਵਧੀਆ ਹੈਗਾ। ਪ੍ਰੋਪਰ ਕੰਨੀ ਤੋਂ ਚੈੱਕ ਕਰ ਲਓ, ਬੈਂਬਰ ਦਾ ਹੈਗਾ, ਉਹ ਨਹੀਂ ਹੈਗਾ ਇੱਕ ਰੇਸ਼ਮੀ ਜਿਹੇ ਰਲੇ ਜਿਉਰਜਟ ਵਾਲੇ ਵੀ ਆਉਂਦੇ ਨੇਗੇ ਸਟੱਫ, ਬਟ ਇਹ ਬੈਂਬਰ ਜਿਉਰਜਟ ਦੇ ਉੱਤੇ ਹੈਗਾ। ਇਹਦੇ ਨਾਲ ਜਿਹੜੀ ਬਾਟਮ ਹੈ, ਬਾਟਮ ਵੀ ਬਹੁਤ ਸੋਹਣੀ ਹੈ ਤੇ ਕਲਰ ਹੈਗਾ ਜਿਹੜਾ, ਕਲਰ ਬਹੁਤ ਸੋਹਣਾ ਮਿੱਠਾ ਜਿਹਾ, ਨਾ ਤਾਂ ਇਹ ਔਰੇਂਜ ਸ਼ੇਡ ਹੈਗਾ, ਇਹਦੇ ਵਿੱਚ ਥੋੜ੍ਹਾ ਜਿਹਾ ਬਰਾਈਟ ਆ ਰਿਹਾ ਹੈਗਾ ਬਟ ਇੰਨਾ ਬਰਾਈਟ ਹੈ ਨਹੀਂਗਾ ਇਹ, ਨਾ ਤਾਂ ਇਹ ਔਰੇਂਜ ਸ਼ੇਡ ਹੈਗਾ ਅਤੇ ਨਾ ਹੀ ਇਹ ਪੀਚ ਹੈਗਾ, ਦੋਨਾਂ ਦਾ ਕੰਬੀਨੇਸ਼ਨ ਜਿਹਾ ਹੈਗਾ ਗਾ, ਬਹੁਤ ਪਿਆਰਾ ਮਿੱਠਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈਗਾ ਇਹਦਾ। ਤੇ ਇੱਕ ਕਲਰ ਤਾਂ ਇਹ ਆ ਗਿਆ ਜੀ, ਤੇ ਉਸ ਤੋਂ ਬਾਅਦ ਆ ਗਿਆ ਜੀ ਐਪਲ ਗ੍ਰੀਨ ਸ਼ੇਡ ਆਪਣੇ ਕੋਲੇ। ਸ਼ੇਡ ਸਾਰੇ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਸਟੱਫ ਬਹੁਤ ਸੋਹਣਾ ਹੈ, ਫਿਟਿੰਗ ਬਹੁਤ ਸੋਹਣੀ ਰਹਿਣ ਵਾਲੀ ਹੈ ਇਹਨਾਂ ਦੀ, ਫਿਟਿੰਗ ਬਹੁਤ ਅੱਛੀ ਬਣਦੀ ਹੈ ਸੂਟਾਂ ਦੀ। ਤੇ ਸਾਰੇ ਦੇ ਉੱਤੇ ਇੰਬੋਡਰੀ ਆਊਗੀ ਬਹੁਤ ਸੋਹਣੀ। ਵੈਸੇ ਤਾਂ ਦੇਖੋ ਇਸ ਚੀਜ਼ ਦੇ ਵਿੱਚ ਦੋ ਸਾਲਾਂ ਤੋਂ ਚੱਲਿਆ ਹੋਇਆ ਹੈਗਾ, ਕਾਫੀ ਹਲਕੇ ਫੁਲਕੇ ਸਾਰੇ ਸਟੱਫਾਂ ਦੇ ਉੱਤੇ, ਬਟ ਇਹ ਪਿਓਰ ਵਾਲਾ ਹੈਗਾ ਜੀ, ਪਿਓਰ ਤਾਂ ਪਿਓਰ ਹੀ ਹੈ, ਜਿਨ੍ਹਾਂ ਨੂੰ ਪਤਾ ਹੈਗਾ ਜਿਹੜੀਆਂ ਚੀਜ਼ਾਂ ਅੱਛੀਆਂ ਨੇਗੀਆਂ ਉਹਨਾਂ ਦੀ ਕੁਆਲਿਟੀ ਦਾ ਤਾਂ ਆਪਾਂ ਨੂੰ ਦੂਰੋਂ ਹੀ ਪਤਾ ਚੱਲ ਜਾਂਦਾ ਹੁੰਦਾ ਹੈਗਾ। ਤੇ ਇਹ ਐਪਲ ਗ੍ਰੀਨ ਸ਼ੇਡ ਹੈਗਾ, ਬਹੁਤ ਸੋਹਣਾ ਸ਼ੇਡ ਹੈ ਐਪਲ ਗ੍ਰੀਨ। ਐਂਡ ਥਰਡ ਜਿਹੜਾ ਇਹਦੇ ਵਿੱਚ ਹੈਗਾ ਇਹ ਵੀ ਬਹੁਤ ਸੋਹਣਾ ਪਿੰਕ ਮਜੈਂਟਾ ਜਿਹਾ ਸ਼ੇਡ ਹੈਗਾ। ਇਹ ਵੀ ਇਹ ਨਹੀਂ ਹੈਗਾ ਵੀ ਚੁੱਭਣ ਵਾਲਾ ਹੋਊਗਾ ਅੱਖਾਂ ਨੂੰ, ਮਜੈਂਟਾ ਸ਼ੇਡ ਬਹੁਤ ਸੋਹਣੇ। ਚਾਰ ਸ਼ੇਡ ਆਏ ਨੇ, ਚਾਰੋਂ ਹੀ ਸ਼ੇਡ ਬਿਲਕੁਲ ਕਲਾਸੀ ਨੇਗੇ। ਤੁਸੀਂ ਆਪਣੇ ਫੰਕਸ਼ਨ ਦੇ ਉੱਤੇ, ਜਿੱਦਾਂ ਆਪਾਂ ਅਖੰਡ ਪਾਠ ਸਾਹਿਬ ਦੇ ਉੱਤੇ ਆਪਣੇ ਦੇਖੋ, ਸਭ ਤੋਂ ਪਹਿਲਾਂ ਆਪਾਂ ਵਿਆਹਾਂ ਦੇ ਵਿੱਚ ਅਖੰਡ ਪਾਠ ਸਾਹਿਬ ਹੁੰਦਾ ਹੈਗਾ, ਸਹਿਜ ਪਾਠ ਹੁੰਦਾ, ਤਾਂ ਉਹਦੇ ਉੱਦਾਂ ਦੇ ਅਕੋਰਡਿੰਗ ਨਾਲੇ ਤਾਂ ਇਹ ਤੁਹਾਨੂੰ ਕੰਫਰਟੇਬਲ ਹੈਗਾ ਅਤੇ ਨਾਲੇ ਇਹਨਾਂ ਨਾਲ ਵਧੀਆ ਜਿਹਾ ਦੁਪੱਟਾ ਲੈ ਕੇ ਬਹੁਤ ਸੋਹਣਾ ਸੂਟ ਰੈਡੀ ਹੋਣ ਵਾਲਾ ਹੈਗਾ। ਅਤੇ ਜਾਂ ਫਿਰ ਆਪਣੇ ਵਿਆਹਾਂ ਦੇ ਬਹੁਤ ਜ਼ਿਆਦਾ ਫੰਕਸ਼ਨ ਹੁੰਦੇ ਨੇਗੇ, ਹੋਰ ਕਿਸੇ ਫੰਕਸ਼ਨ 'ਤੇ ਤੁਸੀਂ ਵੇਅਰ ਕਰ ਸਕਦੇ ਹੋ। ਇੱਕ ਯੂਨੀਕ ਜਿਹੀ ਚੀਜ਼ ਵੀ ਹੈਗੀ ਹੈ ਅਤੇ ਅਲੱਗ ਜਿਹੀ ਚੀਜ਼ ਵੀ ਹੈਗੀ, ਇੰਬੋਡਰੀ ਵੀ ਆ ਗਈ, ਪ੍ਰਿੰਟ ਵੀ ਆ ਗਿਆ ਅਤੇ ਬਾਕੀ ਹਲਕਾ ਅਤੇ ਲਾਈਟ weight ਹੋਊਗਾ, ਤੁਹਾਨੂੰ ਕੰਫਰਟੇਬਲ ਰਹੂਗਾ, ਤੁਸੀਂ ਕੰਫਰਟੇਬਲ। ਦੇਖੋ ਫਰੋਜ਼ੀ ਬਹੁਤ ਪਿਆਰਾ ਸ਼ੇਡ ਹੈ, ਚਾਰ ਸ਼ੇਡ ਨੇ ਜੀ ਇਹਦੇ ਵਿੱਚ, ਚਾਰੋਂ ਹੀ ਲਾਜਵਾਬ ਨੇ।
ਤੇ ਜਿਹੜਾ ਇਹਨਾਂ ਦਾ ਪ੍ਰਾਈਸ ਰਹੂਗਾ, ਪ੍ਰਾਈਸ ਰਹੂਗਾ ਜੀ ਸਿਰਫ ਪੰਦਰਾਂ ਸੌ ਰੁਪਏ। ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਬੇਮਬਰ ਦਾ ਸੂਟ ਤੁਹਾਨੂੰ ਮਿਲ ਰਿਹਾ ਹੈਗਾ। ਤੇ ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋਗੇ ਤੇ ਆਪਣੀ ਬੁਕਿੰਗ ਕਰਵਾ ਸਕਦੇ ਹੋਗੇ ਸੂਟ ਦੀ। ਤੇ ਨਾਲ ਦੀ ਨਾਲ ਪੇਮੈਂਟ ਕਰ ਦਿਆ ਕਰੋ ਭੈਣੋ, ਫਿਰ ਸਾਨੂੰ ਨਾ ਲਿਫਾਫਿਆਂ 'ਚ ਪਾ ਪਾ ਕੇ ਰੱਖਣੇ ਪੈਂਦੇ ਨੇਗੇ। ਬਾਅਦ 'ਚ ਅਸੀਂ ਪੁੱਛਦੇ ਰਹਿੰਦੇ ਹਾਂ ਜੀ, ਨੰਬਰ ਲਿਖੇ ਹੁੰਦੇ ਨੇ ਜੀ, ਤੁਹਾਡੀ ਪੇਮੈਂਟ ਨਹੀਂ ਆਈ, ਪੇਮੈਂਟ ਨਹੀਂ ਆਈ। ਪਲੀਜ਼, ਸਾਰੇ ਤਾਂ ਚਲੋ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਤੇ ਪਲੀਜ਼ ਇਹ ਜ਼ਰੂਰ ਧਿਆਨ ਰੱਖਿਆ ਕਰੋ। ਬਾਕੀ ਬਾਹਰ ਵਾਲੀਆਂ ਭੈਣਾਂ ਦੇ ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ, ਉਹਨਾਂ ਦਾ ਸੂਟ ਅਸੀਂ ਨਾਲ ਦੀ ਨਾਲ ਹੋਲਡ ਕਰ ਦਿੰਦੇ ਹੁੰਦੇ ਹਾਂ। ਪਲੀਜ਼ ਜਿਹੜੇ ਨਵੇਂ ਨੇਗੇ ਤਾਂ ਉਹਨਾਂ ਨੂੰ ਦੇਖ, ਅਸੀਂ ਤਾਂ ਕਦੇ ਵੀ ਇਹ ਨਹੀਂ ਕਿਹਾ ਹੈਗਾ ਕਿ ਸਾਨੂੰ ਪੂਰੀ ਪੇਮੈਂਟ ਕਰੋ, ਹੈ ਨਾ? ਅਗਲੇ ਨੂੰ ਵੀ ਉਨਾ ਹੀ ਉਹ ਹੁੰਦਾ ਹੈਗਾ ਜਿੰਨਾ ਸਾਨੂੰ ਹੈਗਾ। ਤੇ ਪਲੀਜ਼ ਹਾਫ ਪੇਮੈਂਟ ਕਰਕੇ ਜਦੋਂ ਆਪਾਂ ਇਕੱਠਾ ਚਲਾਉਣਾ ਹੁੰਦਾ ਹੈਗਾ ਆਪਣਾ ਆਰਡਰ, ਤਾਂ ਹਾਫ ਕਰ ਦਿਆ ਕਰੋ, ਹਾਫ ਲਾਸਟ ਦੇ ਵਿੱਚ ਕਰ ਦਿਆ ਕਰੋ। ਆਪਣਾ ਕੋਈ ਐਦਾਂ ਫਰਾਡ ਵਾਲਾ ਕੰਮ ਨਹੀਂ ਹੈਗਾ। ਤੇ ਆਪਾਂ ਜਾਖਲ ਤੋਂ ਆ ਜੀ। ਜਾਖਲ ਇਹ ਪੰਜਾਬ ਹਰਿਆਣਾ ਦੇ ਹੱਦ ਦੇ ਉੱਤੇ, ਬਾਰਡਰ ਦੇ ਉੱਤੇ ਹੈਗਾ, ਤੇ ਇੱਥੋਂ ਆਪਣਾ ਸਟਾਰਟ ਹੁੰਦਾ ਹੈਗਾ ਹਰਿਆਣਾ, ਡਿਸਟ੍ਰਿਕਟ ਫਤਿਹਾਬਾਦ। ਮੇਰਾ ਨਾਮ ਹਰਪ੍ਰੀਤ ਕੌਰ ਹੈ। ਆਪਾਂ ਘਰ ਤੋਂ ਹੀ, ਪਿੰਡ ਤੋਂ ਕੰਮ ਦਾ ਸਟਾਰਟ ਕਰਦੇ ਹਾਂ। ਜਿੱਥੋਂ ਮਰਜ਼ੀ ਤੁਸੀਂ ਆਪਣੇ ਐਡਰੈਸ ਦਾ ਪਤਾ ਕਰ ਸਕਦੇ ਹੋ, ਐਡਰੈਸ ਮੰਗਵਾ ਸਕਦੇ ਹੋਗੇ। ਤੇ ਆਪਣੇ ਕੋਈ ਵੀ ਆਪਣਾ ਇੱਦਾਂ ਦਾ ਕੰਮ ਹੈ ਨਹੀਂਗਾ। ਤੇ ਬਾਕੀ ਆਪਾਂ ਦੋ ਸਾਲਾਂ ਤੋਂ ਜੁੜੇ ਹੋਏ ਆਂਗੇ ਭੈਣਾਂ ਨਾਲ, ਬਟ YouTube ਤੇ ਆਪਾਂ ਛੇ ਸੱਤ ਕੁ ਮਹੀਨਿਆਂ ਤੋਂ ਹੀ ਚੱਲੇ ਆਂਗੇ। Instagram ਤੇ ਆਪਣੀ ਆਈਡੀ ਹੈਗੀ ਹੈ, Facebook ਤੇ ਵੈਸੇ ਮੇਰੀ ਆਪਣੀ ਪਰਸਨਲ ਆਈਡੀ ਹੈਗੀ ਹੈ ਹਰਪ੍ਰੀਤ ਕੌਰ ਖੋਖਰ ਦੇ ਨਾਮ ਦੇ ਉੱਤੇ। ਤੇ ਬਾਕੀ ਜੇ ਤੁਸੀਂ ਅਸੀਂ ਆਪਾਂ ਆਪਣਾ ਨਵਾਂ ਆਈਡੀ ਬਣਾਵਾਂਗੇ, ਉੱਥੇ ਜਾ ਕੇ ਵੀ ਚੈਨਲ ਬਣਾਵਾਂਗੇ ਆਪਣਾ ਬੁਟੀਕ ਦਾ, ਕਿਉਂਕਿ ਪਹਿਲਾਂ ਮੇਰੇ ਆਪਣਾ ਸਿਰਫ ਪਰਸਨਲ ਹੈਗਾ ਗਾ। ਮੇਰਾ Instagram ਦੇ ਉੱਤੇ ਵੀ ਪਰਸਨਲ ਅਕਾਊਂਟ ਹੈਗਾ ਹੈਗਾ ਹਰਪ੍ਰੀਤ ਕੌਰ ਦੇ ਨਾਮ ਦੇ ਉੱਤੇ। ਦੇਖੋ ਜੀ, ਆਪਾਂ ਸਾਰੇ ਇਹ ਚੀਜ਼ਾਂ ਹੁੰਦੀਆਂ ਨੇਗੀਆਂ, ਤੇ ਆਪਾਂ ਕੋਈ ਵੀ ਇੱਦਾਂ ਦਾ ਆਪਣਾ ਕੰਮ ਹੈ ਨਹੀਂਗਾ। ਤੇ ਚਲੋ ਹੁੰਦਾ ਕਈ ਵਾਰ ਭੈਣਾਂ ਨੂੰ, ਬਟ ਪਲੀਜ਼ ਪੇਮੈਂਟ ਡਨ ਕਰਕੇ ਆਪਣਾ ਆਰਡਰ ਲਗਵਾ ਦਿਆ ਕਰੋ। ਆਪਣੇ ਕਲੀਓਂ ਸੌ ਪਰਸੈਂਟ, ਇੱਕ ਸੌ ਇੱਕ ਪਰਸੈਂਟ ਗਰੰਟੀ ਵਾਲਾ ਕੰਮ ਹੁੰਦਾ ਹੈਗਾ। ਤੇ ਕਈ ਵਾਰ ਕੋਈ ਸੂਟ ਦੇ ਵਿੱਚ ਉੱਨੀ ਇੱਕੀ ਕੋਈ ਮਿਸਟੇਕ ਹੋ ਜੇ, ਉਹ ਇਨਸਾਨ ਆਂਗੇ, ਬਟ ਇਹ ਨਹੀਂ ਹੋਊਗਾ ਵੀ ਤੁਹਾਡਾ ਪੈਸੇ ਲੈ ਕੇ ਕੋਈ ਇੱਧਰ ਉੱਧਰ ਹੋ ਗਿਆ। ਉਹ ਕੰਮ ਆਪਾਂ ਮਾਰਨਿੰਗ ਟਾਈਮ ਹੈਗਾ, ਇੱਦਾਂ ਦਾ ਆਪਣਾ ਕੋਈ ਕੰਮ ਨਹੀਂ ਹੈਗਾ ਜੀ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Gurmehar boutique ਜਾਖਲ ਦੇ ਨਾਮ ਤੇ ਇੰਸਟਾਗ੍ਰਾਮ ਆਈਡੀ ਹੈ, ਉੱਥੇ ਜਾ ਕੇ ਵੀ ਫੋਲੋ ਕਰੋ। ਜਲਦੀ ਤੋਂ ਜਲਦੀ ਆਪਾਂ ਫੇਸਬੁੱਕ ਤੇ ਵੀ ਬਣਾਵਾਂਗੇ ਆਪਣੀ ਬੁਟੀਕ ਦੀ ਆਈਡੀ। ਵੈਸੇ ਮੇਰੀ ਪਰਸਨਲ ਆਈਡੀ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ, ਹਰਪ੍ਰੀਤ ਕੌਰ ਖੋਖਰ ਦੇ ਨਾਮ ਦੇ ਉੱਤੇ ਹੈਗੀ ਹੈ। ਤੇ ਬਾਕੀ ਤੁਸੀਂ ਉਹੀ ਮੇਰੀ ਆਈਡੀ ਪਰਸਨਲ ਜਿਹੜੀ ਆਪਣੀ ਉਹਦੇ 'ਤੇ ਹੈਗੀ, ਇੰਸਟਾਗ੍ਰਾਮ 'ਤੇ ਵੀ ਹੈਗੀ ਹੈ। ਇਹ ਆਪਣੀਆਂ ਆਈਡੀਜ਼ ਨੇਗੀਆਂ। ਆਪਾਂ ਆਪਣਾ ਨੰਬਰ ਮੈਂਸ਼ਨ ਕਰ ਦਿਆਂਗੇ, ਤੇ ਦੂਜਾ ਨੰਬਰ ਆਪਾਂ ਜਦੋਂ ਪੇਮੈਂਟ ਕਰਵਾਉਂਦੇ ਹਾਂ ਉਹ ਵੀ ਮੈਂਸ਼ਨ ਹੋ ਜਾਂਦਾ ਹੈਗਾ ਭੈਣਾਂ ਕੋਲ, ਐਡਰੈਸ ਵੀ ਮੈਂਸ਼ਨ ਹੁੰਦਾ ਹੈਗਾ। ਤੇ ਆਪਣਾ ਕੋਈ ਇੱਦਾਂ ਦਾ ਕੰਮ ਨਹੀਂ ਹੈਗਾ। ਬਹੁਤ ਪਿਆਰੇ ਜਿਹੇ ਸੂਟ ਨੇ ਜੀ। ਦੇਖੋ, ਮੈਂ ਤਾਂ ਤੁਹਾਨੂੰ ਦਿਖਾ ਹੀ ਚੁੱਕੀ ਹਾਂ। ਬਹੁਤ ਹੀ ਪਿਆਰਾ ਮਿੱਠਾ ਜਿਹਾ ਪੀਚ, ਡਾਰਕ ਪੀਚ, ਹਲਕਾ ਡਾਰਕ ਪੀਚ ਹੈਗਾ, ਐਪਲ ਗ੍ਰੀਨ ਹੈਗਾ ਹੈਗਾ ਪਿੰਕ ਸ਼ੇਡ ਆ ਗਿਆ ਤੇ ਫਿਰੋਜੀ ਸ਼ੇਡ ਆ ਗਿਆ। ਚਾਰੋਂ ਹੀ ਸ਼ੇਡ ਟ੍ਰੈਂਡਿੰਗ ਦੇ ਵਿੱਚ ਨੇ, ਚਾਰੋਂ ਹੀ ਬਹੁਤ ਸੋਹਣੇ ਨੇਗੇ। ਪੰਦਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰਿਓ। Thank you ਜੀ।